ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka Recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਆਲੂ ਤੇ ਸੋਇਆਬੀਨ ਦੀ ਬੜੀਆਂ ਦੀ ਬਹੁਤ ਹੀ ਟੇਸਟੀ ਸਬਜ਼ੀ। ਇਹ ਸਬਜ਼ੀ ਤੁਸੀਂ ਬਹੁਤ ਵਾਰ ਬਣਾਈ ਹੋਊਗੀ, ਪਰ ਤੁਸੀਂ ਮੇਰੇ ਤਰੀਕੇ ਨਾਲ ਬਣਾ ਕੇ ਦੇਖਿਓ, ਬਹੁਤ ਹੀ ਲਾਜਵਾਬ ਬਣ ਕੇ ਤਿਆਰ ਹੋਊਗੀ, ਬਹੁਤ ਹੀ ਜ਼ਿਆਦਾ ਟੇਸਟੀ। ਇਹਨੂੰ ਅਸੀਂ ਪ੍ਰੈਸ਼ਰ ਕੁੱਕਰ ਵਿੱਚ ਬਣਾ ਕੇ ਤਿਆਰ ਕਰਾਂਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਵਾਚ ਕਰਿਓ ਤਾਂ ਕਿ ਤੁਹਾਨੂੰ ਸਾਰੇ ਟਿਪਸ ਹੈ ਜਿਹੜੇ ਚੰਗੀ ਤਰ੍ਹਾਂ ਸਮਝ ਆ ਸਕਣ। ਸਬਜ਼ੀ ਬਣਾਉਣਾ ਸ਼ੁਰੂ ਕਰਦੇ ਹਾਂ। ਸੋਇਆਬੀਨ ਦੀ ਸਬਜ਼ੀ ਬਣਾਉਣ ਲਈ ਅਸੀਂ ਇੱਕ ਕੱਪ ਸੋਇਆਬੀਨ ਦੀਆਂ ਬੜੀਆਂ ਲਈਆਂ ਸੀਗੀਆਂ। ਇਹਨਾਂ ਨੂੰ ਨਿਊਟਰੀ ਵੀ ਕਿਹਾ ਜਾਂਦਾ ਆ। ਇਹਨਾਂ ਨੂੰ ਜਦੋਂ ਵੀ ਤੁਸੀਂ ਸਬਜ਼ੀ ਬਣਾਉਣੀ ਹੈ, ਅੱਧਾ ਘੰਟਾ ਪਹਿਲਾਂ ਇਹਨੂੰ ਗਰਮ ਪਾਣੀ ਵਿੱਚ ਭਿਓ ਕੇ ਰੱਖ ਦੇਵਾਂਗੇ ਤਾਂ ਕਿ ਇਹ ਚੰਗੀ ਤਰ੍ਹਾਂ ਫੁੱਲ ਕੇ ਸਾਡੇ ਤਿਆਰ ਹੋ ਜਾਣ, ਕਿਉਂਕਿ ਇਹਦੇ ਵਿੱਚ ਜੇ ਭਿਓ ਕੇ ਰੱਖਦੇ ਇਹਨਾਂ ਦਾ ਜਿਹੜਾ ਵਾਈਟ ਸਟਾਰਚ ਹੁੰਦਾ ਇਹਦੇ ਵਿੱਚ ਉਹ ਸਾਰਾ ਨਿਕਲ ਜਾਂਦਾ ਆ, ਉਹਦੀ ਸਮੈਲ ਨਹੀਂ ਰਹਿੰਦੀ ਬੜੀਆਂ ਦੇ ਵਿੱਚ। ਇਹਨਾਂ ਨੂੰ ਅਸੀਂ ਇੱਕ ਛਾਲਣੀ ਵਿੱਚ ਸਾਰਾ ਪਾਣੀ ਛਾਣ ਲਵਾਂਗੇ ਤੇ ਹੱਥਾਂ ਨਾਲ ਥੋੜ੍ਹਾ ਥੋੜ੍ਹਾ ਇਹਨਾਂ ਨੂੰ ਨਿਚੋੜ ਲਵਾਂਗੇ। ਜ਼ਿਆਦਾ ਟਾਈਟ ਨਹੀਂ ਨਿਚੋੜਨਾ, ਸਿਰਫ ਸੌਫਟ ਹੱਥਾਂ ਨਾਲ ਇਹਨਾਂ ਨੂੰ ਸਾਰਿਆਂ ਨੂੰ ਨਿਚੋੜ ਲਵਾਂਗੇ, ਇੱਕ ਬਰਤਨ ਵਿੱਚ ਅਲੱਗ ਕੱਢ ਲਾਂਗੇ। ਇਸ ਤਰੀਕੇ ਨਾਲ ਅਸੀਂ ਸਾਰਾ ਪਾਣੀ ਨਿਚੋੜ ਕੇ ਰੱਖ ਲਿਆ ਆ। ਹੁਣ ਇਹ ਸਬਜ਼ੀ ਅਸੀਂ ਪ੍ਰੈਸ਼ਰ ਕੁੱਕਰ ਵਿੱਚ ਬਣਾ ਕੇ ਤਿਆਰ ਕਰਾਂਗੇ। ਕੁੱਕਰ ਨੂੰ ਅਸੀਂ ਗੈਸ ਤੇ ਰੱਖ ਲੈਣਾ ਆ। ਇਹਦੇ ਵਿੱਚ ਪਾਵਾਂਗੇ ਇੱਕ ਚਮਚ ਤੇਲ ਦਾ। ਤੁਸੀਂ ਤੇਲ ਕੋਈ ਵੀ ਲੈ ਸਕਦੇ ਹੋ, ਸਰ੍ਹੋਂ ਦਾ ਵੀ ਤੇ ਰਿਫਾਈਨਡ ਆਇਲ ਵੀ ਲੈ ਸਕਦੇ ਹੋ। ਤੇਲ ਨੂੰ ਅਸੀਂ ਚੰਗੀ ਤਰ੍ਹਾਂ ਗਰਮ ਕਰ ਲਾਂਗੇ ਪਹਿਲਾਂ। ਚੰਗੀ ਤਰ੍ਹਾਂ ਗਰਮ ਕਰਨ ਤੋਂ ਬਾਅਦ ਇਹਦੇ ਵਿੱਚ ਜਿਹੜੀ ਸੋਇਆਬੀਨ ਦੀਆਂ ਬੜੀਆਂ ਅਸੀਂ ਨਿਚੋੜ ਕੇ ਰੱਖੀਆਂ ਸੀ ਉਹ ਪਾ ਦੇਵਾਂਗੇ। ਪੰਜ ਤੋਂ ਛੇ ਮਿੰਟ ਲਈ ਇਹਨਾਂ ਨੂੰ ਅਸੀਂ ਸਲੋ ਫਲੇਮ ਤੇ ਭੁੰਨ ਲਵਾਂਗੇ। ਜਦੋਂ ਅਸੀਂ ਬੜੀਆਂ ਨੂੰ ਭੁੰਨ ਕੇ ਸਬਜ਼ੀ ਵਿੱਚ ਪਾਉਂਦੇ ਹਾਂ ਤਾਂ ਇਹਨਾਂ ਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਆ। ਬਿਲਕੁਲ ਸਲੋ ਗੈਸ ਤੇ ਇਹਨਾਂ ਨੂੰ ਭੁੰਨ ਲਵਾਂਗੇ ਥੋੜ੍ਹਾ ਜਿਹਾ, ਜਦੋਂ ਤੱਕ ਇਹਨਾਂ ਦਾ ਕਲਰ ਨਾ ਚੇਂਜ ਹੋਵੇ ਉਦੋਂ ਤੱਕ ਭੁੰਨ ਲੈਣਾ ਆ। ਜਦੋਂ ਅਸੀਂ ਸੋਇਆਬੀਨ ਦੀ ਬੜੀਆਂ ਨੂੰ ਤੇਲ ਵਿੱਚ ਪਾਉਂਦੇ ਆ ਤਾਂ ਥੋੜ੍ਹਾ ਜਿਹਾ ਇਹ ਕੜਾਹੀ ਜਾਂ ਤੁਸੀਂ ਕੁੱਕਰ ਵਿੱਚ ਬਣਾ ਰਹੇ ਹੋ ਤਾਂ ਹੇਠ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਨੇ, ਪਰ ਜਿਵੇਂ ਜਿਵੇਂ ਇਹਨਾਂ ਦਾ ਕਲਰ ਚੇਂਜ ਹੁੰਦਾ ਜਾਊਗਾ ਉਵੇਂ ਉਵੇਂ ਇਹ ਥੋੜ੍ਹੀ ਜਿਹੀਆਂ ਕਲਰ ਚੇਂਜ ਹੋਊਗਾ ਅਤੇ ਨਾਲ ਹੀ ਸੋਫਟ ਵੀ ਹੋ ਜਾਣਗੀਆਂ। ਲਗਾਤਾਰ ਚਲਾਉਂਦੇ ਹੋਏ ਦੇਖੋ ਅਸੀਂ ਪੰਜ ਤੋਂ ਛੇ ਮਿੰਟ ਹੋ ਚੁੱਕੇ ਆ, ਕਲਰ ਵੀ ਥੋੜ੍ਹਾ ਚੇਂਜ ਹੋ ਚੁੱਕਿਆ। ਇਹਨਾਂ ਨੂੰ ਅਲੱਗ ਬਰਤਨ 'ਚ ਕੱਢ ਲਾਂਗੇ। ਹੁਣ ਉਸੇ ਪ੍ਰੈਸ਼ਰ ਕੁੱਕਰ ਵਿੱਚ ਅਸੀਂ ਪਾਵਾਂਗੇ ਦੋ ਚਮਚ ਆਇਲ ਦੇ। ਚੰਗੀ ਤਰ੍ਹਾਂ ਇਹਨੂੰ ਗਰਮ ਕਰ ਲਾਂਗੇ। ਇਹਦੇ ਵਿੱਚ ਅਸੀਂ ਥੋੜ੍ਹੇ ਜਿਹੇ ਖੜੇ ਮਸਾਲੇ ਪਾਵਾਂਗੇ। ਇੱਕ ਤੇਜ ਪੱਤਾ ਮੈਂ ਤੋੜ ਕੇ ਲਿਆ ਹੈ, ਇੱਕ ਚਮਚ ਜੀਰਾ, ਤਿੰਨ ਤੋਂ ਚਾਰ ਅਸੀਂ ਲੌਂਗ ਲਏ ਆ ਅਤੇ ਦਾਲਚੀਨੀ ਦੇ ਟੁਕੜੇ ਲਏ ਆ। ਇਹਨਾਂ ਦਾ ਫਲੇਵਰ ਬਹੁਤ ਵਧੀਆ ਆਉਂਦਾ ਸਬਜ਼ੀ ਵਿੱਚ। ਜੇ ਤੁਸੀਂ ਪਾ ਕੇ ਇਹਨਾਂ ਨੂੰ ਬਣਾਓਗੇ ਤਾਂ ਸਬਜ਼ੀ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਆ। ਵੈਸੇ ਤਾਂ ਅਸੀਂ ਇਕੱਲਾ ਜੀਰਾ ਪਾ ਕੇ ਵੀ ਬਣਾ ਸਕਦੇ ਹਾਂ, ਪਰ ਤੁਸੀਂ ਇੱਕ ਵਾਰ ਇਸ ਤਰੀਕੇ ਨਾਲ ਬਣਾ ਕੇ ਦੇਖਿਓ। ਇਹਨਾਂ ਨੂੰ ਚੰਗੀ ਤਰ੍ਹਾਂ ਅਸੀਂ ਭੁੰਨ ਲਾਂਗੇ। ਇੱਕ ਚਮਚ ਪਾਵਾਂਗੇ ਅਦਰਕ ਤੇ ਲਸਣ ਨੂੰ ਦਰਦਰਾ ਜਿਹਾ ਕੁੱਟ ਕੇ। ਤੁਸੀਂ ਵੀ ਇਹਨੂੰ ਬਰੀਕ ਕੱਟ ਕੇ ਵੀ ਪਾ ਸਕਦੇ ਹੋ, ਇਹਦਾ ਫਲੇਵਰ ਬਹੁਤ ਜ਼ਿਆਦਾ ਵਧੀਆ ਆਉਂਦਾ ਅਦਰਕ ਤੇ ਲਸਣ ਨੂੰ ਜੇ ਤੁਸੀਂ ਫਰੈਸ਼ ਕੁੱਟ ਕੇ ਪਾਓਗੇ ਤਾਂ। ਚੰਗੀ ਤਰ੍ਹਾਂ ਇਹਨਾਂ ਨੂੰ ਬਰਾਊਨ ਹੋਣ ਤੱਕ ਭੁੰਨ ਲਾਂਗੇ ਤਾਂ ਕਿ ਇਹਨਾਂ ਦਾ ਕੱਚਾ ਫਲੇਵਰ ਬਿਲਕੁਲ ਖਤਮ ਹੋ ਜਾਵੇ। ਦੋ ਪਿਆਜ਼ ਮੈਂ ਮੀਡੀਅਮ ਸਾਈਜ਼ ਦੇ ਜਿਹੜੇ ਚੋਪ ਕਰਕੇ ਲਏ ਆ, ਤੁਸੀਂ ਬਰੀਕ ਕੱਟ ਕੇ ਵੀ ਲੈ ਸਕਦੇ ਹੋ। ਅਸੀਂ ਮਿਕਸੀ ਵਿੱਚ ਇਹਨੂੰ ਗ੍ਰਾਈਂਡ ਕਰਕੇ ਨਹੀਂ ਲੈਣੇ, ਜ਼ਿਆਦਾ ਬਰੀਕ ਪੇਸਟ ਨਹੀਂ ਕਰਨਾ ਇਹਨਾਂ ਦਾ। ਪਿਆਜ਼ਾਂ ਨੂੰ ਅਸੀਂ ਚੰਗੀ ਤਰ੍ਹਾਂ ਭੁੰਨ ਲਾਂਗੇ, ਜਦੋਂ ਤੱਕ ਸਾਡੇ ਪਿਆਜ਼ ਜਿਹੜੇ ਤੇਲ ਨਾ ਛੱਡ ਦੇਣ ਉਦੋਂ ਤੱਕ ਅਸੀਂ ਚੰਗੀ ਤਰ੍ਹਾਂ ਪਕਾ ਲਵਾਂਗੇ ਇਹਨਾਂ ਨੂੰ।
ਸਾਡੇ ਪਿਆਜ਼ ਦੇਖੋ ਭੁੰਨ ਕੇ ਤਿਆਰ ਹੋ ਚੁੱਕੇ ਆ, ਇਹ ਤੇਲ ਵੀ ਛੱਡਣਾ ਸ਼ੁਰੂ ਕਰਤਾ ਇਹਨਾਂ ਨੇ। ਹੁਣ ਇਹਦੇ ਵਿੱਚ ਪਾਵਾਂਗੇ ਦੋ ਟਮਾਟਰ ਤੇ ਤਿੰਨ ਤੋਂ ਚਾਰ ਮੈਂ ਹਰੀ ਮਿਰਚਾਂ ਨੂੰ ਬਰੀਕ ਪੀਸ ਕੇ ਲਿਆ ਆ। ਤੁਸੀਂ ਹਰੀ ਮਿਰਚ ਆਪਣੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਹੋ। ਇਹਨਾਂ ਨੂੰ ਵੀ ਅਸੀਂ ਇਹਨਾਂ ਦੇ ਨਾਲ ਹੀ ਮਿਲਾ ਦੇਵਾਂਗੇ। ਮਸਾਲਾ ਜੇ ਥੋੜ੍ਹਾ ਚੰਗੀ ਤਰ੍ਹਾਂ ਭੁੰਨਿਆ ਵਾ ਹੋਊਗਾ ਤਾਂ ਤੁਹਾਡੀ ਸਬਜ਼ੀ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਊਗਾ। ਨਾਲ ਹੀ ਅਸੀਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ ਥੋੜ੍ਹੇ ਜਿਹੇ। ਚਮਚ ਦਾ ਚੌਥਾ ਹਿੱਸਾ ਕਸ਼ਮੀਰੀ ਲਾਲ ਮਿਰਚ ਦਾ ਪਾਵਾਂਗੇ, ਇਹ ਅਸੀਂ ਕਲਰ ਲਈ ਪਾ ਲਏ ਪਾ ਰਹੇ ਹਾਂ। ਅੱਧਾ ਚਮਚ ਪਾਵਾਂਗੇ ਭੁੰਨਿਆ ਹੋਇਆ ਜੀਰਾ ਪਾਊਡਰ ਦਾ, ਅੱਧਾ ਚਮਚ ਪਾਵਾਂਗੇ ਇਹਦੇ ਵਿੱਚ ਧਨੀਆ ਪਾਊਡਰ ਤੇ ਅੱਧਾ ਚਮਚ ਹਲਦੀ ਪਾਊਡਰ ਪਾਵਾਂਗੇ। ਆਪਣੇ ਟੇਸਟ ਦੇ ਅਕੋਰਡਿੰਗ ਤੁਸੀਂ ਇਹਦੇ ਵਿੱਚ ਨਮਕ ਪਾ ਲੈਣਾਗੇ ਤੇ ਨਾਲ ਹੀ ਥੋੜ੍ਹੀ ਜਿਹੀ ਕੁੱਟੀ ਹੋਈ ਲਾਲ ਮਿਰਚ ਦੇ ਪਾਵਾਂਗੇ। ਮਿਰਚ ਤੁਸੀਂ ਸਕਿੱਪ ਵੀ ਕਰ ਸਕਦੇ ਹੋ ਜੇ ਤੁਸੀਂ ਤਿੱਖੀ ਖਾਣਾ ਨਹੀਂ ਪਸੰਦ ਕਰਦੇ ਸਬਜ਼ੀ। ਇਹਨਾਂ ਨੂੰ ਚੰਗੀ ਤਰ੍ਹਾਂ ਮਸਾਲਿਆਂ ਨੂੰ ਦੋ ਮਿੰਟ ਲਈ ਅਸੀਂ ਪਿਆਜ਼ਾਂ ਤੇ ਟਮਾਟਰਾਂ ਨਾਲ ਭੁੰਨ ਲਵਾਂਗੇ। ਬਹੁਤ ਹੀ ਜ਼ਿਆਦਾ ਵਧੀਆ ਤੇ ਟੇਸਟੀ ਬਣ ਕੇ ਤਿਆਰ ਹੁੰਦੇ ਆ। ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਿਓ, ਇਸ ਤਰੀਕੇ ਨਾਲ ਬਣਾ ਕੇ ਦੇਖਿਓ। ਇਹਦੇ ਵਿੱਚ ਅਸੀਂ ਪਾਵਾਂਗੇ ਅੱਧਾ ਕੱਪ ਪਾਣੀ। ਪਾਣੀ ਤੁਸੀਂ ਗਰਮ ਪਾਣਾ, ਠੰਡਾ ਪਾਣੀ ਨਹੀਂ ਪਾਣਾ। ਅੱਧਾ ਕੱਪ ਪਾਣੀ ਪਾ ਕੇ ਇਹਨਾਂ ਨੂੰ ਢੱਕ ਕੇ ਅਸੀਂ ਪਕਾ ਲਵਾਂਗੇ ਤਾਂ ਕਿ ਸਾਡੇ ਮਸਾਲੇ ਆ ਜਿਹੜੇ ਉਹ ਚੰਗੀ ਤਰ੍ਹਾਂ ਪੱਕ ਕੇ ਤਿਆਰ ਹੋ ਜਾਣ। ਜਦੋਂ ਤੱਕ ਸਾਡੇ ਮਸਾਲੇ ਪੱਕ ਕੇ ਤਿਆਰ ਹੁੰਦੇ, ਇਹ ਤੇਲ ਛੱਡਣਾ ਸ਼ੁਰੂ ਕਰ ਦਿੰਦੇ ਆ। ਪੰਜ ਮਿੰਟ ਬਾਅਦ ਅਸੀਂ ਢੱਕਣ ਚੱਕ ਕੇ ਦੇਖ ਲਾਂਗੇ। ਸਾਡੇ ਦੇਖੋ ਮਸਾਲਿਆਂ ਨੇ ਤੇਲ ਛੱਡਣਾ ਸ਼ੁਰੂ ਕਰਤਿਆ ਆ। ਸਾਡਾ ਮਸਾਲਾ ਜਿਹੜਾ ਬਿਲਕੁਲ ਪੱਕ ਕੇ ਤਿਆਰ ਹੋ ਚੁੱਕਿਆ ਆ। ਜੇ ਤੁਹਾਡਾ ਮਸਾਲਾ ਕੱਚਾ ਰਹੂਗਾ ਤਾਂ ਤੁਹਾਡੀ ਸਬਜ਼ੀ ਦਾ ਟੇਸਟ ਵਧੀਆ ਨਹੀਂ ਆਊਗਾ। ਮਸਾਲਾ ਪੱਕਣ ਦੀ ਇਹੀ ਪਹਿਚਾਣ ਹੁੰਦੀ ਹੈ ਜਦੋਂ ਇਹ ਤੇਲ ਛੱਡਣਾ ਸ਼ੁਰੂ ਕਰ ਦਿੰਦਾ ਆ। ਇਹ ਮੈਂ ਚਾਰ ਮੀਡੀਅਮ ਸਾਈਜ਼ ਦੇ ਆਲੂ ਲਏ ਆ, ਇਹ ਲੰਬੇ ਪੀਸ ਵਿੱਚ ਕੱਟ ਕੇ ਲਏ ਆ ਮੈਂ। ਇਹਨਾਂ ਨੂੰ ਕਟਿੰਗ ਕਰਨ ਤੋਂ ਬਾਅਦ ਪਾਣੀ ਵਿੱਚ ਭਿਓ ਕੇ ਰੱਖ ਦਿਆ ਸੀਗਾ ਤੇ ਹੁਣ ਇਹਨਾਂ ਦਾ ਪਾਣੀ ਅਸੀਂ ਨਿਚੋੜ ਲਿਆ ਆ। ਦੋ ਮਿੰਟ ਲਈ ਅਸੀਂ ਆਲੂਆਂ ਨੂੰ ਆ ਜਿਹੜੇ ਮਸਾਲੇ ਨਾਲ ਭੁੰਨ ਲਾਂਗੇ। ਤੁਸੀਂ ਆਲੂ ਆਪਣੇ ਅਕੋਰਡਿੰਗ ਘੱਟ ਵੱਧ ਕਰ ਸਕਦੇ ਹੋ। ਇਹਨੂੰ ਢੱਕ ਕੇ ਪੰਜ ਮਿੰਟ ਲਈ ਹੋਰ ਪਕਾ ਲਵਾਂਗੇ ਤਾਂ ਕਿ ਜਿਹੜੇ ਮਸਾਲੇ ਆ ਉਹ ਆਲੂਆਂ ਵਿੱਚ ਚੰਗੀ ਤਰ੍ਹਾਂ ਰਚ ਜਾਣ। ਦੇਖੋ ਕਿੰਨਾ ਵਧੀਆ ਤੇਲ ਛੱਡ ਤੇ ਆਇਆ ਸਾਡੇ ਮਸਾਲੇ ਨੇ ਤੇ ਆਲੂ ਵੀ ਭੁੰਨ ਕੇ ਤਿਆਰ ਆ। ਹੁਣ ਇਹਦੇ ਵਿੱਚ ਅਸੀਂ ਆਪਣੇ ਨਿਊਟਰੀ ਐਡ ਕਰ ਦਾਂਗੇ। ਜਿੰਨੀ ਤੁਸੀਂ ਆਪਣੀ ਸਬਜ਼ੀ ਬਣਾਉਣਾ ਚਾਹੁੰਦੇ ਹੋ ਉਹਦੇ ਅਕੋਰਡਿੰਗ ਮਸਾਲੇ ਲੈ ਸਕਦੇ ਹੋ। ਇਹਦੇ ਵਿੱਚ ਅਸੀਂ ਜਿਹੜੀ ਸੋਇਆਬੀਨ ਦੀਆਂ ਬੜੀਆਂ ਨੂੰ ਭੁੰਨ ਕੇ ਰੱਖਿਆ ਸੀ, ਹੁਣ ਐਡ ਕਰ ਦਾਂਗੇ ਇਹਦੇ ਵਿੱਚ ਸਾਰੀਆਂ ਨੂੰ ਤੇ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਲਾਂਗੇ। ਤੁਸੀਂ ਕਿਸ ਤਰੀਕੇ ਨਾਲ ਸੋਇਆਬੀਨ ਤੇ ਆਲੂਆਂ ਦੀ ਸਬਜ਼ੀ ਬਣਾਉਂਦੇ ਹੋ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਇਸ ਤਰੀਕੇ ਨਾਲ ਬਣਾ ਕੇ ਦੇਖਿਓ, ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਊਗੀ। ਤੇ ਚਾਰ ਕੱਪ ਇਹਦੇ ਵਿੱਚ ਅਸੀਂ ਗਰਮ ਪਾਣੀ ਦੇ ਐਡ ਕਰ ਦਾਂਗੇ, ਠੰਡਾ ਪਾਣੀ ਐਡ ਨਹੀਂ ਕਰਨਾ। ਹਮੇਸ਼ਾ ਜਦੋਂ ਕਦੇ ਵੀ ਅਸੀਂ ਸਬਜ਼ੀ ਨੂੰ ਤਰੀ ਲਗਾਉਣੀ ਆ ਤਾਂ ਗਰਮ ਪਾਣੀ ਹੀ ਯੂਜ਼ ਕਰਨਾ ਆ, ਕਿਉਂਕਿ ਇਹਦੇ ਨਾਲ ਕੁਕਿੰਗ ਪ੍ਰੋਸੈਸ ਵੀ ਚੱਲਦਾ ਰਹਿੰਦਾ ਤੇ ਟੇਸਟ ਵੀ ਵਧੀਆ ਆਉਂਦਾ ਆ। ਜਿੰਨੀ ਤੁਸੀਂ ਪਤਲੀ ਰੱਖਣਾ ਚਾਹੁੰਦੇ ਹੋ ਉਸ ਹਿਸਾਬ ਨਾਲ ਤੁਸੀਂ ਇਹਦੇ ਵਿੱਚ ਪਾਣੀ ਐਡ ਕਰ ਸਕਦੇ ਹੋ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਇਹਨੂੰ ਪ੍ਰੈਸ਼ਰ ਕੁੱਕਰ ਦਾ ਢੱਕਣ ਬੰਦ ਕਰਕੇ ਤਿੰਨ ਤੋਂ ਚਾਰ ਵਿਸਲ ਲਗਵਾ ਲਵਾਂਗੇ ਅਸੀਂ।
ਤੁਸੀਂ ਆਪਣੇ ਕੁੱਕਰ ਦੇ ਹਿਸਾਬ ਨਾਲ ਇਹਨੂੰ ਵਿਸਲ ਲਗਵਾ ਸਕਦੇ ਹੋ। ਚਾਰ ਵਿਸਲ ਦੇਖੋ ਸਾਡੀਆਂ ਆ ਚੁੱਕੀ ਆ। ਇਹਨੂੰ ਇਸ ਇਸ ਤਰ੍ਹਾਂ ਹੀ ਠੰਡਾ ਹੋਣ ਦੇਵਾਂਗੇ। ਪ੍ਰੈਸ਼ਰ ਕੁੱਕਰ ਦਾ ਜਦੋਂ ਤੱਕ ਸਟੀਮ ਨਹੀਂ ਨਿਕਲਦੀ, ਉਹ ਤੋਂ ਬਾਅਦ ਇਹਨੂੰ ਖੋਲ੍ਹ ਕੇ ਚੈੱਕ ਕਰ ਲਾਂਗੇ। ਤੁਸੀਂ ਦੇਖ ਸਕਦੇ ਹੋ ਸਾਡੀ ਸਬਜ਼ੀ ਦਾ ਕਲਰ ਕਿੰਨਾ ਜ਼ਿਆਦਾ ਵਧੀਆ ਆਇਆ, ਕਿੰਨੀ ਵਧੀਆ ਲੱਗ ਰਹੀ ਹੈ ਦੇਖਣ ਵਿੱਚ ਵੀ ਤੇ ਖਾਣ ਵਿੱਚ ਵੀ, ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ ਕਿੰਨੀ ਵਧੀਆ। ਤੁਸੀਂ ਆਪਣੇ ਹਿਸਾਬ ਨਾਲ ਇਹਦੀ ਤਰੀ ਘੱਟ ਵੱਧ ਕਰ ਸਕਦੇ ਹੋ। ਇਹਨਾਂ ਨੂੰ ਤੁਸੀਂ ਰਾਈਸ ਨਾਲ ਤੇ ਚਪਾਤੀ ਨਾਲ ਖਾ ਕੇ ਦੇਖਿਓ, ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਊਗੀ ਤੇ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੇ ਆ। ਲਾਸਟ ਵਿੱਚ ਅੱਧਾ ਚਮਚ ਇਹਦੇ ਵਿੱਚ ਅਸੀਂ ਗਰਮ ਮਸਾਲਾ ਐਡ ਕਰਾਂਗੇ। ਗਰਮ ਮਸਾਲਾ ਅਸੀਂ ਪਹਿਲਾਂ ਨਹੀਂ ਪਾਇਆ ਸੀਗਾ। ਤੇ ਹਰਾ ਧਨੀਆ ਪਾਵਾਂਗੇ ਕਟਿੰਗ ਕਰਕੇ। ਇਹਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਸਬਜ਼ੀ ਵਿੱਚ। ਸਬਜ਼ੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ, ਇਸ ਤਰੀਕੇ ਨਾਲ ਬਣਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਟੇਸਟੀ, ਸਭ ਨੂੰ ਪਸੰਦ ਆਉਣ ਵਾਲੀ ਸਬਜ਼ੀ ਹੈ ਇਹ। ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਲਾਂਗੇ। ਹੁਣ ਇਹਨੂੰ ਸਰਵ ਕਰ ਲਾਂਗੇ ਅਸੀਂ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਅੱਜ ਵਾਲੀ ਰੈਸਪੀ ਕਿੱਦਾਂ ਦੀ ਲੱਗੀ। ਮਿਲਦੇ ਆ ਕਿਸੇ ਵਧੀਆ ਜਿਹੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।